ਹਾਂਜੀ, ਨਮੋ ਨਾਰਾਇਣ ਜੀ। ਮੇਰਾ ਫੇਸਬੁੱਕ ਚੈਨਲ ਤੁਹਾਨੂੰ ਸਾਰਿਆਂ ਨੂੰ ਪਤਾ ਦੋ ਨੇ, ਇੱਕ Sehaljot-Somal ਤੇ ਦੂਜਾ ਹੈਗਾ 855। ਇੱਕ ਮੇਰਾ YouTube ਤੇ ਚੈਨਲ ਹੈਗਾ Sehaljot-Somal 123 ਤੇ ਦੂਜਾ ਹੈਗਾ ਗੋਡਜ਼ ਵਨ। ਇਹ ਸਾਰਿਆਂ ਨੂੰ ਪਤਾ, ਚਾਰ ਹੀ ਚੈਨਲ ਨੇ ਮੇਰੇ। ਹੋਰ ਕੋਈ ਮੇਰਾ ਚੈਨਲ ਇੰਸਟਾ ਤੇ ਜਾਂ ਟਿਕਟੋਕ ਤੇ ਜਾਂ ਕੋਈ ਫੇਸਬੁੱਕ ਤੇ ਮੇਰਾ ਹੋਰ ਕੋਈ ਚੈਨਲ ਨਹੀਂ। ਬਚੋ। ਕਈ ਲੋਕੀ ਦੇਖੋ ਵੀਡੀਓ ਚੱਕ ਚੱਕ ਕੱਲੀਆਂ ਮੇਰੇ ਪੇਜ ਬਣਾਏ ਹੋਏ ਨੇ ਲੋਕਾਂ ਨੇ। ਵੀਡੀਓ ਪਾਉਣੀ ਗੱਲ ਚੱਕ ਕੇ ਹੋਰ ਚੀਜ਼ ਹੁੰਦੀ ਆ। ਸਪੈਸ਼ਲ ਮੇਰਾ ਨਾਂ ਤੇ, ਮਤਲਬ ਮੇਰੀ ਸਾਰੀਆਂ ਵੀਡੀਓ ਪਾ ਕੇ ਮੇਰਾ ਹੀ ਚੈਨਲ ਬਣਾਇਆ ਹੋਇਆ। ਉਹਦੇ ਕਰਕੇ ਮੈਨੂੰ ਇਸ ਚੀਜ਼ ਤੇ ਬਹੁਤ ਇਤਰਾਜ਼ ਆ। ਦੇਖੋ, ਮੈਂ ਪਾਉਂਦੀ ਹਾਂ ਟੋਟਕਿਆਂ ਵਾਲੀ ਵੀਡੀਓ, ਲੋਕੀ ਤਾਂ ਪੈਸੇ ਕਹਿੰਦੇ ਨੇ, ਦੱਸ ਬੇਬੇ ਗੱਲ ਕਰਨ ਦੇ ਕਿੰਨੇ ਲੈਣੇ ਨੇ, ਕੱਲ੍ਹ ਨੂੰ ਤੁਹਾਡੇ ਨਾਲ ਕੋਈ ਠੱਗੀ ਲੱਗ ਸਕਦੀ ਆ। ਬਚੋ, ਕੋਈ ਸਕੈਨਰ ਲਾਉਂਦਾ, ਕੋਈ ਤੁਹਾਡੇ ਕੋਲੋਂ ਪੈਸੇ ਮੰਗਦਾ, ਕਿਸੇ ਦੇ ਖਾਤੇ 'ਚ ਪੈਸਾ ਨਾ ਪਾਓ, ਕਿਸੇ ਦੇ ਸਕੈਨਰ 'ਚ ਪੈਸਾ ਨਾ ਪਾਓ। ਮੈਂ ਕੋਈ ਸਕੈਨਰ ਨਹੀਂ ਲਾਉਂਦੀ, ਮੈਂ ਤੁਹਾਨੂੰ ਪਤਾ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ। ਇਹ ਠੱਗ ਠਗਾ ਵੀ ਨਾਲ ਹੀ ਚੱਲ ਪੈਂਦਾ ਹੁੰਦਾ। ਕੋਈ ਵੀ ਕੰਮ ਹੋਵੇ, ਹਰ ਇੱਕ ਕੰਮ ਦੇ ਨਾਲ ਠੱਗ ਠਗਾ ਚੱਲਦਾ। ਮੈਂ ਉਸ ਜਿਹੜੀ ਆਈਡੀ ਬਣੀ ਹੋਈ ਆ, ਮੈਂ ਉਹਦੇ ਸਕੈਨਰ ਉੱਤੇ ਲਾ ਰਹੀ ਹਾਂ। ਇਹ ਸਕੈਨਰ ਆ, ਇੱਥੇ ਇੰਸਟਾ ਤੇ ਕੋਈ ਵੀਡੀਓ ਨਾ ਦੇਖੋ ਇਹ, ਤੇ ਨਾ ਇਹਦੇ ਵਿੱਚ ਅੱਜ ਸਾਡਾ ਕੋਈ ਇੰਸਟਾ ਤੇ ਪੇਜ ਨਹੀਂ ਬਣਾਇਆ ਹੋਇਆ। ਹਾਂਜੀ, ਨਮੋ ਨਾਰਾਇਣ ਜੀ। ਬਹੁਤ ਪ੍ਰਸ਼ਨ ਆਉਂਦੇ ਸੀ, ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ ਵੀ ਸਾਡੇ ਕਿਸੇ ਨੂੰ ਕੁਝ ਕੀਤਾ ਹੋਇਆ, ਵਸ਼ੀਕਰਨ ਕੀਤਾ ਹੋਇਆ। ਦੇਖੋ, ਅੱਜ ਆਪਾਂ ਨੂੰ ਮਤਲਬ ਜਿਹੜਾ ਟੋਟਕਾ ਮਿਲ ਗਿਆ ਕਿ ਮੈਨੂੰ ਵੀ ਇੰਨਾ, ਹਰ ਇੱਕ ਦਾ ਵੱਖਰਾ ਵੱਖਰਾ ਦੇਖੋ ਪ੍ਰਸ਼ਨ ਹੁੰਦਾ ਰੋਜ਼। ਉਹ ਐਡੀ ਮੋਟੀ ਕਿਤਾਬ ਆ, ਮੇਰੇ ਤੇ ਚੱਕੀ ਵੀ ਨਹੀਂ ਜਾਂਦੀ ਹੈਗੀ। ਮੈਂ ਬੜਾ ਔਖਾ ਉਹਦੇ ਵਿੱਚੋਂ ਕੱਢਦੀ ਹਾਂ ਤੇ ਫਿਰ ਉਹਦੇ ਵਿੱਚ ਪੰਜਾਬੀ 'ਚ ਵਰਡ ਕਰਦੀ ਹਾਂ, ਤਾਂ ਤੁਹਾਡੇ ਤੱਕ ਵੀਡੀਓ ਮੈਂ ਬਣਾ ਕੇ ਪਾਉਂਦੀ ਹਾਂ, ਹੈ ਕਿ ਨਹੀਂ? ਕਈ ਤਾਂ ਛੋਟੇ ਛੋਟੇ ਹੁੰਦੇ ਨੇ, ਬੜੇ ਸੌਖੇ ਲੱਭ ਜਾਂਦੇ ਨੇ, ਜਿਹੜੇ ਵੱਡੇ ਵੱਡੇ ਹੁੰਦੇ ਨੇ ਉਹ ਮੈਨੂੰ ਵੀ ਥੋੜ੍ਹੀ ਜਿਹੀ ਔਖਿਆਈ ਲੱਗਦੀ ਹੈ, ਪਰ ਮੈਂ ਹਿੰਦੀ ਪੜ੍ਹੀ ਕਰਕੇ ਮੈਨੂੰ ਹਿੰਦੀ ਬੋਲਣ 'ਚ ਕੋਈ, ਪੰਜਾਬੀ 'ਚ ਬਣਾਉਣ ਦੀ ਮੈਨੂੰ ਕੋਈ ਵਰਡ ਔਖਾ ਨਹੀਂ ਲੱਗਦਾ ਹੈਗਾ। ਸਿਰਫ ਹਿੰਦੀ ਆਉਣੀ ਚਾਹੀਦੀ ਇਨਸਾਨ ਨੂੰ। ਹਿੰਦੀ ਦੀ ਪੰਜਾਬੀ ਬਣਾਉਣ 'ਤੇ 1 ਮਿੰਟ ਲੱਗਦਾ, ਪੰਜਾਬੀ ਦੀ ਹਿੰਦੀ ਬਣਾਉਣ ਨੂੰ ਮੈਂ 1 ਸਕਿੰਟ ਲਾਉਂਗੀ, ਹੈ ਕਿ ਨਹੀਂ? ਇਹ ਮੇਰਾ ਐਕਸਪੀਰੀਅੰਸ ਆ। ਤੇ ਬਾਕੀ ਰਹੀ ਗੱਲ, ਦੇਖੋ ਅੱਜ ਆਪਾਂ ਨੇ ਵੀਡੀਓ ਵਸ਼ੀਕਰਨ ਲਈ ਪਾਤੀ ਆ, ਜਿਨ੍ਹਾਂ ਨੂੰ ਵਸ਼ੀਕਰਨ ਕੀਤਾ ਹੋਇਆ ਉਹਨਾਂ ਦਾ ਤੋੜਨ ਲਈ ਸਾਡਾ ਚੈਨਲ YouTube, ਨਹੀਂ ਸੌਰੀ, YouTube God's one ਤੇ ਪਾਤੀ ਆ। YouTube God's one ਤੇ ਅੱਜ ਅਸੀਂ ਇਹ ਵੀਡੀਓ ਪਾਤੀ ਹੈ, ਵਸ਼ੀਕਰਨ ਤੋੜਨ ਦਾ ਟੋਟਕਾ, ਕੱਟਣ ਦਾ, ਕੱਟ ਦੂ। ਨਮੋ ਨਾਰਾਇਣ ਜੀ। ਕਈ ਵਾਰੀ ਦੇਖਿਆ ਵੀ ਜਾਂ ਤਾਂ ਘਰ ਦੇ ਪਰਿਵਾਰਕ ਮੈਂਬਰ ਇੰਨਾ ਕੁ ਦਬਾਅ ਪਾਉਂਦੇ ਨੇ ਇਨਸਾਨ ਦੇ ਉੱਤੇ, ਇਨਸਾਨ ਸੋਚਣ ਲਈ ਮਜਬੂਰ ਹੋ ਜਾਂਦਾ ਵੀ ਆਤਮ ਹੱਤਿਆ ਕਰਾਂ ਜਾਂ ਮੈਂ ਘਰ ਛੱਡ ਕੇ ਚਲਾ ਜਾਵਾਂ। ਕਈ ਕਿਸਮ ਦੇ ਭੈੜੇ ਭੈੜੇ ਉਹਦੇ ਮਨ ਦੇ ਵਿੱਚ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ। ਜਾਂ ਫਿਰ ਦਫ਼ਤਰ 'ਚ ਲਾ ਲਓ, ਕਿਸੇ ਹੋਰ ਕਿਸੇ ਵੀ ਮਹਿਕਮੇ 'ਚ ਇਨਸਾਨ ਜਾਂਦਾ, ਉੱਥੇ ਦਬਦਬਾ ਬਣਿਆ ਰਹਿੰਦਾ। ਜਾਂ ਫਿਰ ਉਹਦੇ ਨਾਲ ਕਿਸੇ ਵੀ ਕਿਸਮ ਦੀ ਬਦਸਲੂਕੀ, ਜਾਂ ਫਿਰ ਸਮਝ ਲਓ ਵੀ ਕੋਈ ਵੀ ਉਹਦੇ ਨਾਲ ਗਲਤ ਵਿਵਹਾਰ ਹੋ ਰਿਹਾ, ਕਿਸੇ ਬਹੁਤ ਕਿਸਮ ਦੇ ਹੁੰਦੇ ਨੇ, ਜਾਂ ਫਿਰ ਤੁਹਾਨੂੰ ਦਬਕਾ ਰਿਹਾ ਕੋਈ ਵੀ ਇਨਸਾਨ, ਦਬਕਾਉਣਾ, ਧਮਕਾਉਣਾ, ਡਰਾਉਣਾ, ਕੁਛ ਵੀ, ਉਹ ਇੱਕ ਕਿਸਮ ਦਾ ਤੁਹਾਡੀ ਸਾਜ਼ਿਸ਼ ਤੁਹਾਡੇ ਨਾਲ ਖੇਡ ਰਿਹਾ ਕੋਈ ਵੀ ਹੈ, ਚਾਹੇ ਤੁਹਾਨੂੰ ਉਹਦਾ ਪਤਾ ਚਾਹੇ ਨਹੀਂ ਪਤਾ। ਕਈ ਵਾਰੀ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ, ਅੰਦਰ ਗਤੀ ਵੀ ਲੋਕੀ ਕਰਦੇ ਨੇ ਇਹ ਕੰਮ। ਹੁਣ ਤੁਸੀਂ ਕੀ ਕਰਨਾ, ਸ਼ਨੀਵਾਰ ਵਾਲੇ ਦਿਨ ਕਾਲੀ ਸਰ੍ਹੋਂ ਲੈਣੀ ਆ, ਲੈ ਕੇ ਕੋਈ ਸਿਰ ਉੱਤੋਂ ਚ ਨਹੀਂ ਛਵਾਉਣੀ, ਕੁਛ ਨਹੀਂ ਕਰਨਾ। ਸ਼ਨੀਵਾਰ ਵਾਲੇ ਦਿਨ ਕਾਲੀ ਸਰ੍ਹੋਂ ਲੈਣੀ ਆ, ਇੱਕ ਮੁੱਠੀ ਲੈ ਕੇ ਪੱਛਮ ਦਿਸ਼ਾ, ਪੱਛਮ ਦਿਸ਼ਾ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਨਾ, ਪੱਛਮ ਦਿਸ਼ਾ ਬੰਨੀ ਐ ਸੁੱਟ ਦੇਣੀ ਆ। ਘਰ ਤੋਂ ਬਾਹਰ ਜਾ ਕੇ ਸੁੱਟ ਦਿਓ ਕਿਤੇ, ਜਿੱਥੇ ਮਰਜ਼ੀ ਸੁੱਟ ਸਕਦੇ। ਪੱਛਮ ਦਿਸ਼ਾ ਦਾ ਤਾਂ ਸਾਰਿਆਂ ਨੂੰ ਪਤਾ ਹੁੰਦਾ ਨਾ। ਇੱਕ ਸਰ੍ਹੋਂ ਦੀ ਮੁੱਠੀ ਲੈ ਕੇ ਪੱਛਮ ਦਿਸ਼ਾ ਵਿੱਚ ਸੁੱਟ ਦੇਣੀ ਆ। ਉਹ ਨਾਂ ਲੈ ਕੇ, ਜੇ ਤੁਹਾਨੂੰ ਪਤਾ ਵੀ ਕੌਣ ਕੌਣ ਪਰੇਸ਼ਾਨ ਕਰਦੇ ਨੇ ਤੁਹਾਡੇ ਨਾਲ, ਕੌਣ ਇਹੋ ਜਿਹਾ ਧੱਕਾ ਕਰ ਰਿਹਾ, ਕੌਣ ਤੁਹਾਨੂੰ ਡਿਪਰੈਸ਼ਨ ਦੇ ਵਿੱਚ ਲਿਜਾ ਰਿਹਾ, ਬਸ ਉਹਦਾ ਨਾਂ ਜੇ ਤੁਹਾਨੂੰ ਪਤਾ ਤਾਂ ਠੀਕ ਆ, ਅਗਰ ਨਹੀਂ ਪਤਾ ਤਾਂ ਇਹ ਕਹਿ ਦੇਣਾ, ਭਗਵਾਨ ਤੈਨੂੰ ਪਤਾ ਜਿਹੜੇ ਲੋਕ ਮੈਨੂੰ ਪਰੇਸ਼ਾਨ ਕਰਦੇ ਨੇ। ਕਈ ਵਾਰੀ ਕਈ ਕਈ ਲੋਕ ਹੁੰਦੇ ਨੇ, ਜਾਂ ਫਿਰ ਕਈ ਵਾਰੀ ਵੈਸੇ ਪਰੇਸ਼ਾਨ ਕਰਨ ਵਾਲਿਆਂ ਦਾ ਨਾਂ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਚਾਹੇ ਘਰ ਦਾ, ਚਾਹੇ ਉਹ ਬਾਹਰਲਾ, ਚਾਹੇ ਦਫ਼ਤਰ ਵਿੱਚ ਆ, ਚਾਹੇ ਕਿਸੇ ਵੀ ਮਹਿਕਮੇ ਵਿੱਚ ਤੁਸੀਂ ਨੌਕਰੀ ਕਰਦੇ ਹੋ, ਹਰ ਇੱਕ ਮਹਿਕਮੇ ਦੇ ਵਿੱਚ ਇਹ ਕੰਮ ਚੱਲਦਾ। ਬਸ ਉਸ ਇਨਸਾਨਾਂ ਦਾ, ਚਾਹੇ ਦੋ ਨੇ ਚਾਹੇ ਚਾਰ ਨੇ, ਕਾਲੀ ਸਰ੍ਹੋਂ ਦੀ ਮੁੱਠੀ ਵਿੱਚ ਲੈ ਕੇ ਉਹ ਇਨਸਾਨ ਦਾ ਨਾਂ ਲੈ ਲੈਣਾ। ਕਾਲੀ ਸਰ੍ਹੋਂ ਮੁੱਠੀ ਵਿੱਚ ਲੈ ਕੇ ਜਿਹੜੇ ਇਨਸਾਨ ਤੁਹਾਨੂੰ ਪਰੇਸ਼ਾਨ ਕਰਦੇ ਨੇ, ਤੁਹਾਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਜਾਂਦੇ ਨੇ, ਤੁਹਾਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕਰ ਰਹੇ ਨੇ, ਜਾਂ ਕਿਸੇ ਵੀ ਕਿਸਮ ਦੀ ਤੁਹਾਨੂੰ ਧਮਕੀ ਦੇ ਰਹੇ ਨੇ, ਧਮਕਾ ਰਹੇ ਨੇ, ਡਰਾ ਰਹੇ ਨੇ, ਬਸ ਸ਼ਨੀਵਾਰ ਵਾਲੇ ਦਿਨ ਇੱਕ ਸਰ੍ਹੋਂ ਦੀ ਮੁੱਠੀ ਲੈ ਕੇ ਉਹਨਾਂ ਦਾ ਨਾਂ ਲੈ ਕੇ ਪੱਛਮ ਦਿਸ਼ਾ ਬੰਨੀ ਐ ਸੁੱਟ ਦੇਣੀ ਆ। ਇੰਨਾ ਹੀ ਕੰਮ ਕਰਨਾ, 11 ਸ਼ਨੀਵਾਰ ਕਰਨਾ, ਭੁੱਲਿਓ ਨਾ। ਜੇ ਇੱਕ ਸ਼ਨੀਵਾਰ ਵੀ ਵਿਚਾਲੇ ਸੀ ਛੁੱਟ ਗਿਆ ਤਾਂ ਦੁਬਾਰਾ ਤੁਹਾਨੂੰ ਫੇਰ 11 ਸ਼ਨੀਵਾਰ ਪੂਰੇ ਕਰਨੇ ਪੈਣੇ ਨੇ, ਭੁੱਲਿਓ ਨਾ। ਹਰ ਇੱਕ ਸ਼ਨੀਵਾਰ ਕਰਨਾ, ਕੋਈ ਪੱਖ ਕੋਈ ਹੋਵੇ, ਟਾਈਮ ਜਿਹੜਾ ਮਰਜ਼ੀ ਹੋਵੇ। ਜੇ ਸਵੇਰ ਟਾਈਮ ਕਰਦੇ ਤਾਂ ਜ਼ਿਆਦਾ ਵਧੀਆ ਵਾ।